Punjab Punjab ਦੇ ਵਿੱਚ ਇੱਕ ਹੀ ਧੜਾ ਹੈ, ਉਹ ਕਾਂਗਰਸ ਦਾ ਧੜਾ ਹੈ ਔਰ ਸਾਰੇ ਲੋਕ ਅਸੀਂ ਇਕੱਠੇ ਹਾਂ ਔਰ ਇਹ ਚੁਣਾਵ ਕਾਂਗਰਸ ਪਾਰਟੀ ਦਾ ਚੁਣਾਵ ਹੈ ਔਰ ਇਹ ਚੁਣਾਵ ਅਸੀਂ ਵੱਡੇ ਫਰਕ ਦੇ ਨਾਲ ਇਹ ਜਿੱਤਾਂਗੇ ਔਰ ਇੱਥੋਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਨੀਂਹ ਰੱਖਾਂਗੇ।
ਸਰ, ਜਿਵੇਂ ਸਰਕਾਰ ਲੱਗੀ ਹੋਈ ਹੈ, ਆਪਣੇ ਤੰਤਰ ਦਾ ਇਸਤੇਮਾਲ ਕਰ ਰਹੀ, ਸੋ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਨੇ ਗਲਤ ਕੰਮ ਬਥੇਰੇ ਕਰਤੇ ਤਿੰਨ ਸਾਲਾਂ 'ਚ, ਲੋਕਾਂ ਨੂੰ ਪਤਾ ਹੈ ਜੋ ਸਰਕਾਰ ਦੇ ਕਾਰਨਾਮੇ ਹੈ। ਇੱਥੇ ਜਿੱਤ ਕਾਂਗਰਸ ਪਾਰਟੀ। Punjab Punjab ਦੇ ਵਿੱਚ ਇੱਕ ਹੀ ਧੜਾ ਹੈ, ਉਹ ਕਾਂਗਰਸ ਦਾ ਧੜਾ ਹੈ ਔਰ ਸਾਰੇ ਲੋਕ ਅਸੀਂ ਇਕੱਠੇ ਹਾਂ ਔਰ ਇਹ ਚੁਣਾਵ ਕਾਂਗਰਸ ਪਾਰਟੀ ਦਾ ਚੁਣਾਵ ਹੈ ਔਰ ਇਹ ਚੁਣਾਵ ਅਸੀਂ ਵੱਡੇ ਫਰਕ ਦੇ ਨਾਲ ਇਹ ਜਿੱਤਾਂਗੇ ਔਰ ਇੱਥੋਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਨੀਂਹ ਰੱਖਾਂਗੇ।
ਸਰ, ਜਿਵੇਂ ਸਰਕਾਰ ਲੱਗੀ ਹੋਈ ਹੈ, ਆਪਣੇ ਤੰਤਰ ਦਾ ਇਸਤੇਮਾਲ ਕਰ ਰਹੀ, ਸੋ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਨੇ ਗਲਤ ਕੰਮ ਬਥੇਰੇ ਕਰਤੇ ਤਿੰਨ ਸਾਲਾਂ 'ਚ, ਲੋਕਾਂ ਨੂੰ ਪਤਾ ਹੈ ਜੋ ਸਰਕਾਰ ਦੇ ਕਾਰਨਾਮੇ ਹੈ। ਇੱਥੇ ਜਿੱਤ ਕਾਂਗਰਸ ਪਾਰਟੀ। Punjab Punjab ਦੇ ਵਿੱਚ ਇੱਕ ਹੀ ਧੜਾ ਹੈ, ਉਹ ਕਾਂਗਰਸ ਦਾ ਧੜਾ ਹੈ ਔਰ ਸਾਰੇ ਲੋਕ ਅਸੀਂ ਇਕੱਠੇ ਹਾਂ ਔਰ ਇਹ ਚੁਣਾਵ ਕਾਂਗਰਸ ਪਾਰਟੀ ਦਾ ਚੁਣਾਵ ਹੈ ਔਰ ਇਹ ਚੁਣਾਵ ਅਸੀਂ ਵੱਡੇ ਫਰਕ ਦੇ ਨਾਲ ਇਹ ਜਿੱਤਾਂਗੇ ਔਰ ਇੱਥੋਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਨੀਂਹ ਰੱਖਾਂਗੇ।
ਸਰ, ਜਿਵੇਂ ਸਰਕਾਰ ਲੱਗੀ ਹੋਈ ਹੈ, ਆਪਣੇ ਤੰਤਰ ਦਾ ਇਸਤੇਮਾਲ ਕਰ ਰਹੀ, ਸੋ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਨੇ ਗਲਤ ਕੰਮ ਬਥੇਰੇ ਕਰਤੇ ਤਿੰਨ ਸਾਲਾਂ 'ਚ, ਲੋਕਾਂ ਨੂੰ ਪਤਾ ਹੈ ਜੋ ਸਰਕਾਰ ਦੇ ਕਾਰਨਾਮੇ ਹੈ। ਇੱਥੇ ਜਿੱਤ ਕਾਂਗਰਸ ਪਾਰਟੀ। Punjab Punjab ਦੇ ਵਿੱਚ ਇੱਕ ਹੀ ਧੜਾ ਹੈ, ਉਹ ਕਾਂਗਰਸ ਦਾ ਧੜਾ ਹੈ ਔਰ ਸਾਰੇ ਲੋਕ ਅਸੀਂ ਇਕੱਠੇ ਹਾਂ ਔਰ ਇਹ ਚੁਣਾਵ ਕਾਂਗਰਸ ਪਾਰਟੀ ਦਾ ਚੁਣਾਵ ਹੈ ਔਰ ਇਹ ਚੁਣਾਵ ਅਸੀਂ ਵੱਡੇ ਫਰਕ ਦੇ ਨਾਲ ਇਹ ਜਿੱਤਾਂਗੇ ਔਰ ਇੱਥੋਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਨੀਂਹ ਰੱਖਾਂਗੇ।
ਸਰ, ਜਿਵੇਂ ਸਰਕਾਰ ਲੱਗੀ ਹੋਈ ਹੈ, ਆਪਣੇ ਤੰਤਰ ਦਾ ਇਸਤੇਮਾਲ ਕਰ ਰਹੀ, ਸੋ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਨੇ ਗਲਤ ਕੰਮ ਬਥੇਰੇ ਕਰਤੇ ਤਿੰਨ ਸਾਲਾਂ 'ਚ, ਲੋਕਾਂ ਨੂੰ ਪਤਾ ਹੈ ਜੋ ਸਰਕਾਰ ਦੇ ਕਾਰਨਾਮੇ ਹੈ। ਇੱਥੇ ਜਿੱਤ ਕਾਂਗਰਸ ਪਾਰਟੀ। Punjab Punjab ਦੇ ਵਿੱਚ ਇੱਕ ਹੀ ਧੜਾ ਹੈ, ਉਹ ਕਾਂਗਰਸ ਦਾ ਧੜਾ ਹੈ ਔਰ ਸਾਰੇ ਲੋਕ ਅਸੀਂ ਇਕੱਠੇ ਹਾਂ ਔਰ ਇਹ ਚੁਣਾਵ ਕਾਂਗਰਸ ਪਾਰਟੀ ਦਾ ਚੁਣਾਵ ਹੈ ਔਰ ਇਹ ਚੁਣਾਵ ਅਸੀਂ ਵੱਡੇ ਫਰਕ ਦੇ ਨਾਲ ਇਹ ਜਿੱਤਾਂਗੇ ਔਰ ਇੱਥੋਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਨੀਂਹ ਰੱਖਾਂਗੇ।
ਸਰ, ਜਿਵੇਂ ਸਰਕਾਰ ਲੱਗੀ ਹੋਈ ਹੈ, ਆਪਣੇ ਤੰਤਰ ਦਾ ਇਸਤੇਮਾਲ ਕਰ ਰਹੀ, ਸੋ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਨੇ ਗਲਤ ਕੰਮ ਬਥੇਰੇ ਕਰਤੇ ਤਿੰਨ ਸਾਲਾਂ 'ਚ, ਲੋਕਾਂ ਨੂੰ ਪਤਾ ਹੈ ਜੋ ਸਰਕਾਰ ਦੇ ਕਾਰਨਾਮੇ ਹੈ। ਇੱਥੇ ਜਿੱਤ ਕਾਂਗਰਸ ਪਾਰਟੀ। Punjab Punjab ਦੇ ਵਿੱਚ ਇੱਕ ਹੀ ਧੜਾ ਹੈ, ਉਹ ਕਾਂਗਰਸ ਦਾ ਧੜਾ ਹੈ ਔਰ ਸਾਰੇ ਲੋਕ ਅਸੀਂ ਇਕੱਠੇ ਹਾਂ ਔਰ ਇਹ ਚੁਣਾਵ ਕਾਂਗਰਸ ਪਾਰਟੀ ਦਾ ਚੁਣਾਵ ਹੈ ਔਰ ਇਹ ਚੁਣਾਵ ਅਸੀਂ ਵੱਡੇ ਫਰਕ ਦੇ ਨਾਲ ਇਹ ਜਿੱਤਾਂਗੇ ਔਰ ਇੱਥੋਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਨੀਂਹ ਰੱਖਾਂਗੇ।
ਸਰ, ਜਿਵੇਂ ਸਰਕਾਰ ਲੱਗੀ ਹੋਈ ਹੈ, ਆਪਣੇ ਤੰਤਰ ਦਾ ਇਸਤੇਮਾਲ ਕਰ ਰਹੀ, ਸੋ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਨੇ ਗਲਤ ਕੰਮ ਬਥੇਰੇ ਕਰਤੇ ਤਿੰਨ ਸਾਲਾਂ 'ਚ, ਲੋਕਾਂ ਨੂੰ ਪਤਾ ਹੈ ਜੋ ਸਰਕਾਰ ਦੇ ਕਾਰਨਾਮੇ ਹੈ। ਇੱਥੇ ਜਿੱਤ ਕਾਂਗਰਸ ਪਾਰਟੀ। Punjab Punjab ਦੇ ਵਿੱਚ ਇੱਕ ਹੀ ਧੜਾ ਹੈ, ਉਹ ਕਾਂਗਰਸ ਦਾ ਧੜਾ ਹੈ ਔਰ ਸਾਰੇ ਲੋਕ ਅਸੀਂ ਇਕੱਠੇ ਹਾਂ ਔਰ ਇਹ ਚੁਣਾਵ ਕਾਂਗਰਸ ਪਾਰਟੀ ਦਾ ਚੁਣਾਵ ਹੈ ਔਰ ਇਹ ਚੁਣਾਵ ਅਸੀਂ ਵੱਡੇ ਫਰਕ ਦੇ ਨਾਲ ਇਹ ਜਿੱਤਾਂਗੇ ਔਰ ਇੱਥੋਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਨੀਂਹ ਰੱਖਾਂਗੇ।
ਸਰ, ਜਿਵੇਂ ਸਰਕਾਰ ਲੱਗੀ ਹੋਈ ਹੈ, ਆਪਣੇ ਤੰਤਰ ਦਾ ਇਸਤੇਮਾਲ ਕਰ ਰਹੀ, ਸੋ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਨੇ ਗਲਤ ਕੰਮ ਬਥੇਰੇ ਕਰਤੇ ਤਿੰਨ ਸਾਲਾਂ 'ਚ, ਲੋਕਾਂ ਨੂੰ ਪਤਾ ਹੈ ਜੋ ਸਰਕਾਰ ਦੇ ਕਾਰਨਾਮੇ ਹੈ। ਇੱਥੇ ਜਿੱਤ ਕਾਂਗਰਸ ਪਾਰਟੀ।